ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਮਿਲਾਵਾਂਗੇ ਜੀ ਅਸੀਂ ਮਸ਼ਹੂਰ ਸਾਈਕਲਿਸਟ, ਪੰਜਾਬ ਦੇ ਮਸ਼ਹੂਰ ਸਾਈਕਲਿਸਟ ਅਮਰ ਸਰਦਾਰ ਅਮ੍ਰਿਤਪਾਲ ਸਿੰਘ ਘੁੱਦਾ ਜੀ ਦੇ ਨਾਲ, ਜਿਹੜੇ ਕਿ ਬਠਿੰਡਾ ਜ਼ਿਲ੍ਹੇ ਤੋਂ ਨੇ, ਜਿਨ੍ਹਾਂ ਨੇ ਬਾਬੇ ਨਾਨਕ ਤੋਂ ਬਾਅਦ ਸਾਈਕਲ ਤੇ ਸਾਰੀ ਦੁਨੀਆ ਗਾਹਤੀ, ਸਾਰਾ ਏਸ਼ੀਆ ਮਹਾਦੀਪ, ਸਾਰਾ ਯੂਰਪ, ਸਾਰਾ ਸਾਊਥ ਅਫਰੀਕਾ, ਕੀ ਸਾਰਾ ਆਪਣਾ ਦੇਸ਼ ਸਾਰਾ ਇਹਨਾਂ ਨੇ ਸਾਈਕਲ ਤੇ ਗਾਹ ਦਿੱਤਾ। ਜਿਹਨੂੰ ਆਪਾਂ ਬਾਬੇ ਕਹਿੰਦੇ ਹੁੰਦੇ ਸੀ ਯਾਤਰਾ, ਪਰ ਆਪਾਂ ਘੁੱਦੇ ਵੀਰ ਨੇ ਸਾਰਾ ਸਾਰਾ ਸਾਨੂੰ ਸਾਈਕਲ ਤੇ ਘੁਮਾ ਦਿੱਤਾ ਘਰੇ ਬੈਠਿਆਂ ਨੂੰ। ਅੱਜ ਆਪਾਂ ਸੁਣਾਂਗੇ ਇਹਨਾਂ ਤੋਂ ਗੱਲਾਂ ਬਾਤਾਂ, ਇਹਨਾਂ ਨੇ ਜਿਹੜੀਆਂ ਦੱਸੀਆਂ, ਅਸੀਂ ਪੁੱਛੇ ਸਵਾਲ। ਬਹੁਤ ਵਧੀਆ ਨਿੱਘੇ ਸੁਭਾਅ ਦੇ ਨੇ, ਧਰਤੀ ਨਾਲ ਜੁੜੇ ਹੋਏ ਇਨਸਾਨ ਨੇ। ਉਹਨਾਂ ਨੇ ਆਪਾਂ ਨੂੰ ਤਰੁੱਟੀਆਂ ਦੱਸੀਆਂ, ਆਪਣੇ ਕਿੰਨੀਆਂ ਦੇਸ਼ 'ਚ ਤਰੁੱਟੀਆਂ। ਸਾਰੀ ਜਦੋਂ ਦੁਨੀਆ ਘੁੰਮ ਕੇ ਆਏ ਤੇ ਕਹਿੰਦਾ, ਭੈਣੇ ਵੀ ਆਪਣੇ ਤਾਂ ਸੱਚੀ ਬਹੁਤ ਘਾਟਾਂ ਜਿਹੜੀਆਂ ਕਿ ਵੀ ਸੌ ਸਾਲ ਕਿੰਨੇ ਸਾਲ ਪੂਰੀਆਂ ਹੀ ਨਹੀਂ ਹੋਣਗੀਆਂ ਜਿਹੜੀਆਂ ਪੱਛਮੀ ਦੇਸ਼ਾਂ 'ਚ ਹੈਗੀਆਂ। ਆਪਣੇ ਤਾਂ ਬੁਰਾ ਹਾਲਤ ਹੋਏ, ਬੁਰੇ ਹਾਲਾਤ ਹੋਏ ਪਏ ਨੇ। ਕਹਿੰਦਾ ਜਦੋਂ ਮੈਂ ਜਹਾਜ਼ੋਂ ਉਤਰਿਆ ਤੇ ਹਵਾ ਦਾ, ਪਹਿਲੀ ਗੱਲ ਇੰਨਾ ਪ੍ਰਦੂਸ਼ਣ ਦੇਖ ਕੇ, ਉੱਥੋਂ ਦੀ ਪੌਣ ਪਾਣੀ ਦੇਖ ਕੇ, ਹਵਾ ਸਾਫ਼ ਦੇਖ ਕੇ ਵੀ ਮੈਂ ਤਾਂ ਹੈਰਾਨ ਹੀ ਹੋ ਜਾਂਦਾ। ਆਪਣਾ ਤਾਂ ਬੁਰਾ ਹਾਲ ਹੋਇਆ ਪਿਆ। ਪੱਛਮੀ ਦੇਸ਼ਾਂ ਦਾ ਪੌਣ ਪਾਣੀ ਤਾਂ ਸੱਚੀ ਬਹੁਤ ਵਧੀਆ, ਆਪਾਂ ਵੀ ਦੇਖਦੇ ਹੁੰਦੇ ਵੀਡੀਓ ਜਿਹੀਆਂ 'ਚ, ਲੋਕ ਵੀ ਕਹਿੰਦੇ ਜਦੋਂ ਬਾਹਰਲੇ ਆਉਂਦੇ ਆ। ਤੇ ਅੱਜ ਵੀਰ ਨੇ ਸਾਡੇ ਨਾਲ ਸ਼ੇਅਰ ਕੀਤਾ ਸਾਰਾ ਐਕਸਪੀਰੀਅੰਸ। ਸਾਈਕਲ ਤੇ ਦੁਨੀਆ ਗਾਹੁਣੀ ਆਪਣੇ ਵਾਸਤੇ ਮਾਣ ਵਾਲੀ ਗੱਲ ਹੈ। ਵੀਰੇ ਨੇ ਨਾ ਆਪਣੇ ਤੋਂ ਮਤਲਬ ਕਿ ਆਪਾਂ ਤਾਂ ਸੋਚ ਵੀ ਨਹੀਂ ਸਕਦੇ ਦਿਮਾਗ 'ਚ ਵੀ ਜਿਹੜੀ ਉਹਨੇ ਸਾਰੀ ਦੁਨੀਆ ਗਾਹ ਦਿੱਤੀ ਸਾਈਕਲ ਤੇ। ਅੱਜ ਉਹ ਆਪਣੇ ਨਾਲ ਨਾ ਸਾਰੇ ਐਕਸਪੀਰੀਅੰਸ ਸ਼ੇਅਰ ਕਰਨਗੇ, ਉਹ ਦੱਸਣਗੇ ਆਪਾਂ ਨੂੰ ਵੀ ਕਿਵੇਂ ਘੁੰਮਣਾ ਚਾਹੀਦਾ। ਸੁਣੋ ਵੀਰੇ ਦੇ ਮੂੰਹੋਂ।
ਮੇਰਾ ਨਾਮ ਅਮ੍ਰਿਤਪਾਲ ਸਿੰਘ, ਪਿੰਡ ਘੁੱਦਾ, ਜ਼ਿਲ੍ਹਾ ਬਠਿੰਡਾ, ਤੇ ਮੈਂ ਸਾਈਕਲ ਤੇ ਦੁਨੀਆ ਘੁੰਮ ਰਿਹਾ। ਸਭ ਤੋਂ ਪਹਿਲਾਂ ਪੰਜਾਬ ਘੁੰਮਿਆ, ਇੰਡੀਆ ਦੀਆਂ ਵੱਖ-ਵੱਖ ਸਟੇਟਸ ਘੁੰਮੀਆਂ ਤੇ ਕੁਝ ਗਲਫ ਦੇਸ਼ ਘੁੰਮੇ, ਫਿਰ ਅਫਰੀਕਨ ਦੇਸ਼ ਘੁੰਮੇ ਤੇ ਕੁਝ ਯੂਰਪੀਅਨ ਦੇਸ਼ ਘੁੰਮੇ। ਮੈਨੂੰ ਲੱਗਦਾ ਜੇ ਗੱਲਬਾਤ ਦੋ ਤਰਫੀ ਹੋਊਗੀ ਤਾਂ ਜ਼ਿਆਦਾ ਵਧੀਆ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ। ਤੁਹਾਡੇ ਮਨ 'ਚ ਕੋਈ ਵੀ ਸਵਾਲ ਹੋਇਆ ਤੁਸੀਂ ਕਰਦੇ ਰਹੋ, ਕਿਉਂਕਿ ਇੱਕ ਪਾਸੇ ਮੈਨੂੰ ਲੱਗਦਾ ਗੱਲ ਬੋਰਿੰਗ ਹੋ ਜਾਂਦੀ ਹੈ, ਉਹ 'ਚ ਕੋਈ ਇੰਨਾ ਵਧੀਆ ਨਿਬੜਦਾ ਨਹੀਂ।
ਵਧੀਆ ਗੱਲ।
ਜੇ ਤੁਹਾਡੇ ਕਿਸੇ ਨੇ ਵੀਡੀਓ ਦੇਖਿਆ, ਤੁਸੀਂ ਮੈਨੂੰ ਕੁਝ ਪੁੱਛੋਗੇ ਤਾਂ ਮੈਂ ਤੁਹਾਨੂੰ ਜ਼ਰੂਰ ਦੱਸੂਗਾ ਬਾਈ। ਤੇ ਘੁੰਮਣਾ ਫਿਰਨਾ ਚਾਹੀਦਾ, ਹਰੇਕ ਦੇ ਵਿੱਚ ਚੰਗਿਆੜੀ ਹੁੰਦੀ ਹੈ। ਜਿਵੇਂ ਬਾਈ ਜੀ ਆਏ ਹੁਣੇ ਇੱਥੇ ਬੈਠੇ ਮੇਰੇ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ। ਹਰੇਕ ਬੰਦਾ ਘੁੰਮਣਾ ਚਾਹੁੰਦਾ, ਜਦੋਂ ਕਿਤੇ ਉਹਨੂੰ ਆਪਦੀ ਕਬੀਲਦਾਰੀ ਤੋਂ ਸਮਾਂ ਨਿਕਲਦਾ ਮਿਲਦਾ ਸਮਾਂ ਤਾਂ ਘੁੰਮਣ ਲਈ ਬਾਹਰ ਨਿਕਲਦਾ। ਘੁੰਮਦਿਆਂ ਆਪਣੇ ਭਰਮ ਭੁਲੇਖੇ ਬਹੁਤ ਦੂਰ ਹੁੰਦੇ ਆ, ਦੁਨੀਆ ਦੇ ਵੱਖ-ਵੱਖ ਢੰਗਾਂ ਨੂੰ, ਵੱਖ-ਵੱਖ ਖਾਣਿਆਂ, ਕਲਚਰਾਂ ਨੂੰ ਦੇਖਣ ਦਾ ਮੌਕਾ ਮਿਲਦਾ। ਕਿਸੇ ਚੀਜ਼ ਬਾਰੇ ਆਪਾਂ ਜਦੋਂ ਸੁਣਿਆ ਹੁੰਦਾ ਤਾਂ ਆਪਣੇ ਬਾਰੇ ਆਪਣੇ ਦਿਮਾਗ ਦੇ ਵਿੱਚ ਉਹ ਗੱਲ ਦੀ ਇੱਕ ਧਾਰਨਾ ਬਣੀ ਹੁੰਦੀ ਕਿ ਉੱਥੋਂ ਦੇ ਲੋਕ ਯਾਰ ਮਾੜੇ ਹੋਣਗੇ, ਪਰ ਜਦੋਂ ਆਪਾਂ ਜਾ ਕੇ ਉਹਨਾਂ ਲੋਕਾਂ ਨਾਲ ਬਹਿੰਦੇ ਖਲੋਂਦੇ ਹਾਂ, ਵਿਚਰਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ, ਤਾਂ ਉਹ ਭਰਮ ਭੁਲੇਖੇ ਟੁੱਟਦੇ ਆ। ਜਿਹੜੇ ਪਹਿਲਾਂ ਲੋਕਾਂ ਨੇ ਸਫ਼ਰ ਕੀਤੇ ਨੇ, ਉਹ ਸਫ਼ਰਾਂ ਨੂੰ ਕਲਮਬੰਦ ਕਰਦੇ ਸੀ, ਉਹਨੂੰ ਲਿਖਦੇ ਸੀਗੇ। ਸੋ ਉਹ ਲਿਖੇ ਹੋਏ ਸਫ਼ਰ ਆਪਣੇ ਤੱਕ ਪਹੁੰਚਦੇ ਰਹੇ, ਆਪਾਂ ਉਹਨਾਂ ਸਫ਼ਰਨਾਮਿਆਂ ਨੂੰ ਪੜ੍ਹਿਆ। ਅੱਜ ਸੋਸ਼ਲ ਮੀਡੀਆ ਦਾ ਸਮਾਂ, ਆਪਾਂ ਉਹਨਾਂ ਸਫ਼ਰਾਂ ਨੂੰ ਫਿਲਮਾਉਣੇ ਆ, ਜਿੱਦਾਂ ਆਹ ਵੀਡੀਓ ਬਣਾ ਰਹੇ ਨੇ ਵੀਰ ਭਰਾ, ਤੇ ਉਹਨਾਂ ਚੀਜ਼ਾਂ ਨੂੰ ਆਪਾਂ YouTube ਤੇ ਸਾਹਮਣੇ ਪੇਸ਼ ਕਰਦੇ ਆ ਤੇ ਘਰਾਂ 'ਚ ਬੈਠੇ ਲੋਕ ਉਹਨੂੰ ਦੇਖਦੇ ਆ ਤੇ ਆਨੰਦ ਮਾਣਦੇ ਆ। ਮੈਂ ਤੁਹਾਡੇ 'ਚ ਕੋਈ ਸਵਾਲ ਹੈਗਾ ਤਾਂ ਜ਼ਰੂਰ ਬਾਈ ਤੁਸੀਂ ਪੁੱਛਿਓ, ਫਿਰ ਆਪਣੀ ਗੱਲਬਾਤ ਸੋਹਣੀ ਹੁੰਦੀ ਰਹੂਗੀ।
ਅੰਮ੍ਰਿਤਪਾਲ, ਇਹ ਇਹ ਦੱਸੋ ਪਹਿਲਾਂ, ਸਭ ਤੋਂ ਪਹਿਲਾਂ ਕਿ ਤੁਹਾਡੇ ਮਨ 'ਚ ਕਿਵੇਂ ਆਇਆ ਖਿਆਲ ਕਿ ਮੈਨੂੰ ਬਾਹਰ ਨਿਕਲਣਾ ਚਾਹੀਦਾ, ਘਰ ਤੋਂ ਘੁੰਮਣਾ ਚਾਹੀਦਾ?
ਜੀ, ਇਹ ਅਸਲ 'ਚ ਇਹ ਸਵਾਲ ਹਰ ਕਿਤੇ ਪੁੱਛਿਆ ਜਾਂਦਾ ਹੁੰਦਾ ਕਿ ਬਹੁਤੀ ਲੰਮੀ ਚੌੜੀ ਗੱਲ ਵੀ ਨਹੀਂ, ਮੈਨੂੰ ਲੱਗਦਾ ਕਿਤੇ ਮਾੜੀ ਮੋਟੀ ਦਿਮਾਗ ਦੀ ਜਦੋਂ ਫਿਰਕੀ ਜਿਹੀ ਫਿਰ ਜਾਂਦੀ ਆ ਤੇ ਬੰਦਾ ਉਧਰ ਨੂੰ ਹੋ ਜਾਂਦਾ। ਪਹਿਲਾਂ ਉਹੀ ਜਿਵੇਂ ਆਪਣੇ ਘਰਾਂ ਦਾ ਪ੍ਰੋਗਰਾਮ ਹੁੰਦਾ, ਖੇਤੀਬਾੜੀ, ਮਾਲ ਡੰਗਰ ਤੇ ਉਸੇ ਤਰ੍ਹਾਂ ਚੱਲਦਾ ਰਿਹਾ। ਇਹ ਕਰੋਨੇ ਤੋਂ ਬਾਅਦ ਇੱਕਦਮ ਫੁਰਨਾ ਜਿਹਾ ਫੁਰਿਆ ਕਿ ਆਪਾਂ ਦੁਨੀਆ ਨੂੰ ਘੁੰਮ ਕੇ ਦੇਖ ਸਕਦੇ ਹਾਂ। ਤੇ ਇਹ ਵੀ ਨਹੀਂ ਮੈਂ ਆਖਾਂ ਵੀ ਮੈਂ ਵਡਿਆਈ ਮਾਰਾਂ ਕਿ ਪਹਿਲੇ ਦਿਨ ਹੀ ਸੋਚ ਲਿਆ ਵੀ ਆਪਾਂ ਦੁਨੀਆ ਨੂੰ ਘੁੰਮ ਲਾਂਗੇ। ਸਭ ਤੋਂ ਪਹਿਲਾਂ ਪੰਜਾਬ ਘੁੰਮਿਆ ਸੀਗਾ। ਪੰਜਾਬ ਘੁੰਮਦਿਆਂ ਘੁੰਮਦਿਆਂ ਜਦੋਂ ਟੂਰ ਕੀਤਾ ਸਾਈਕਲ ਤੇ ਤਾਂ ਉਹ ਬੜਾ ਸੋਹਣਾ ਤਜਰਬਾ ਰਿਹਾ। ਫਿਰ ਉਸ ਤੋਂ ਬਾਅਦ ਲੱਦਾਖ ਨੂੰ ਘੁੰਮਿਆ, ਫਿਰ South India, North East India. ਸੋ ਫੁਰਨਾ ਹੌਲੀ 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 ਅੱਗੇ ਤੁਰਦਾ ਰਿਹਾ ਤੇ ਜਿਵੇਂ ਜਿਵੇਂ ਜਿਹੜੇ ਵੀਰ ਭਰਾ ਦੇਖਦੇ ਸੀ ਉਹਨਾਂ ਦਾ ਹੁੰਗਾਰਾ ਬੜਾ ਸੋਹਣਾ ਸੀਗਾ ਕਿ ਹਾਂ ਯਾਰ ਤੂੰ ਚੀਜ਼ ਨੂੰ ਕਿਤੇ ਸੋਹਣੇ ਤਰੀਕੇ ਨਾਲ ਮੇਰੇ ਤੋਂ ਪੇਸ਼ ਹੋ ਜਾਂਦੀ ਆ ਤੇ ਘਰਾਂ 'ਚ ਬੈਠਿਆਂ ਨੂੰ ਜਦੋਂ ਆਨੰਦ ਆਉਂਦਾ ਤੇ ਜੁੜ ਜਾਂਦੇ ਆ ਸਫ਼ਰਾਂ ਨਾਲ, ਲਗਾਤਾਰਤਾ ਬਣ ਜਾਂਦੀ ਆ ਦੇਖਣ ਵਾਲਿਆਂ ਦੀ ਵੀ। ਤਾਂ ਫਿਰ ਉਹ ਜਦੋਂ ਇੰਨੇ ਕੁ ਵੀਰ ਭਰਾ ਮਿਲਦੇ ਨੇ ਤਾਂ ਹੌਸਲਾ ਮਿਲਦਾ, ਫਿਰ ਉਹ ਹੌਸਲੇ ਕਰਕੇ ਆਪਾਂ ਅੱਗੇ ਹੌਲੀ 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 ਵਧਦੇ ਗਏ। ਤੇ ਸਫ਼ਰ ਕੋਈ ਵੀ ਕਰਨਾ ਹੋਵੇ, ਤੁਹਾਡੀ ਸਰੀਰਕ ਤਿਆਰੀ ਵੀ ਚਾਹੀਦੀ ਹੈ ਬਹੁਤ ਜ਼ਿਆਦਾ ਤੇ ਨਾਲ ਨਾਲ ਤੁਹਾਡੀ ਮਾਨਸਿਕ ਸਥਿਤੀ ਵੀ ਮਜ਼ਬੂਤ ਹੋਣੀ ਚਾਹੀਦੀ ਹੈ ਵੀ ਮੈਂ ਇਕੱਲਾ ਦੇਸ਼ ਤੋਂ ਬਾਹਰ ਕਿਤੇ ਸਫ਼ਰ ਕਰਦਾ ਤਾਂ ਮੈਨੂੰ ਕੋਈ ਅੜਿੱਕਾ ਨਹੀਂ ਹੋਣਾ ਚਾਹੀਦਾ, ਕੋਈ ਹੋਮ ਸਿਕਨੈਸ ਨਹੀਂ ਫੀਲ ਹੋਣੀ ਚਾਹੀਦੀ ਤੇ ਆਪਦੇ ਆਪ ਨੂੰ ਕਦੇ ਇਹ ਨਹੀਂ ਮਹਿਸੂਸ ਹੋਣਾ ਚਾਹੀਦਾ ਵੀ ਯਾਰ ਜੇ ਮੈਂ ਇੱਥੇ ਇਕੱਲਾ ਫਿਰਦਾ, ਇੱਥੇ ਆਹ ਘਟਨਾ ਬਣ ਗਈ, ਕੀ ਹੋ ਜਾਊਗਾ, ਮੈਨੂੰ ਮੈਨੂੰ ਕਿਸੇ ਦੀ ਮਦਦ ਦੀ ਲੋੜ ਹੋ ਸਕਦੀ ਆ। ਤੋ ਬੰਦਾ ਜੇ ਮੈਨੂੰ ਲੱਗਦਾ ਓਵਰ ਥਿੰਕਰ ਜੇ ਹੋਵੇ, ਜੇ ਜ਼ਿਆਦਾ ਸੋਚਣ ਵਾਲਾ ਹੋਵੇ ਤਾਂ ਉਹਦੇ ਲਈ ਸਫ਼ਰ ਕਰਨੇ ਬਹੁਤ ਔਖੇ ਆ। ਇਹਦਾ ਬਸ ਕਮਲਾ ਜਿਹਾ ਬਣ ਕੇ ਬੰਦਾ ਤੁਰਿਆ ਚੱਲੇ ਤੇ ਫਿਰ ਸਫ਼ਰ ਫਿਰ ਹੀ ਹੁੰਦੇ ਆ ਬਾਈ, ਇਹ ਗੱਲ ਹੈ।
ਅਮਨ, ਇਸ ਤਰ੍ਹਾਂ ਕਿ ਆਪਾਂ ਕੱਲ੍ਹ ਉੱਥੇ ਸੀਗੇ, ਆਪਣੀ ਗੱਲ ਸਾਊਥ ਅਫਰੀਕਾ ਤੇ ਕਾਫੀ ਗੱਲ ਹੋਈ ਹੈ ਨਾ, ਯੂਰਪ ਤੇ ਵੀ ਥੋੜ੍ਹਾ ਜਿਹਾ ਆਪਾਂ ਟੱਚ ਦਿੱਤਾ।
ਜੀ ਬਾਈ। ਜੀ ਬਾਈ।
ਅੱਜ ਥੋੜ੍ਹੀ ਤੁਸੀਂ ਜਿਹੜੇ ਇੱਧਰ ਗਲਫ ਕੰਟਰੀਆਂ ਕੀਤੀਆਂ ਸੀ, ਉਹਦੇ ਬਾਰੇ ਥੋੜ੍ਹੇ ਤਜਰਬੇ ਸਾਂਝੇ ਕਰੋ, ਉਹਨਾਂ ਬਾਰੇ ਵੀ।
ਗਲਫ ਦੇਸ਼, ਗਲਫ ਦੇਸ਼ਾਂ ਦੀ ਇੱਕ ਸਭ ਤੋਂ ਵੱਡੀ ਗੱਲ ਇਹ ਆ ਬਾਈ ਜੀ, ਗਲਫ ਦੇਸ਼ ਉਹ ਆਪਦੇ ਆਪ 'ਚ ਸੰਪੂਰਨ ਜਿਹੇ ਨੇ।
ਹਾਂ।
ਉਹ ਕਿਸੇ ਬੰਦੇ ਨੂੰ ਨਾ ਤਰਸੇਮ ਬਾਈ ਨਾਗਰਿਕਤਾ ਨਹੀਂ ਦਿੰਦੇ ਆਪਦੀ। ਉਹ ਆਪਦੇ ਆਪ ਨੂੰ ਸੁਪੀਰੀਅਰ ਮੰਨਦੇ ਆ ਕਿ ਤੁਸੀਂ ਸਾਡੇ ਦੇਸ਼ 'ਚ ਆਏ ਹੋ, ਤੁਸੀਂ ਲੇਬਰ 'ਚ ਆਏ ਹੋ, ਕੰਮ ਕਰੋ, ਪੈਸੇ ਕਮਾਓ ਤੇ ਤੁਸੀਂ ਜਾ ਸਕਦੇ ਹੋ। ਪਿੱਛੇ ਜਿਹੇ ਗੋਲਡਨ ਕਾਰਡ ਦਾ ਮੇਰੇ ਕੋਲ ਗੋਲਡਨ ਵੀਜ਼ਾ ਸ਼ੁਰੂ ਕੀਤਾ, ਉਹ ਵੀ ਦਸ ਸਾਲ ਦਾ। ਦਸ ਸਾਲ ਤੋਂ ਬਾਅਦ ਉਹਨੂੰ ਰੀਨਿਊ ਕਰਾਉਣਾ, ਤੁਸੀਂ ਪਾਸਪੋਰਟ ਨਹੀਂ ਉੱਥੋਂ ਦਾ ਲੈ ਸਕਦੇ। ਤੇ ਜਿਹੜੇ ਗਲਫ ਦੇਸ਼ ਨੇ ਉਹਨਾਂ ਦੇ ਵਿੱਚੋਂ ਜਿਹੜਾ ਦੇਸ਼ ਓਮਾਨ ਆ, ਸਿਰਫ ਅਹ, ਸਭ ਤੋਂ ਜਿਹੜੇ ਨਿਮਰ ਲੋਕ ਆ, ਉਹ ਓਮਾਨ ਦੇ ਆ।
ਹੂੰ।
ਓਮਾਨ ਦੇ ਵਿੱਚ, ਓਮਾਨ ਦੀ ਰਾਜਧਾਨੀ ਮਸਕਟ ਆ, ਤੇ ਮਸਕਟ ਦੇ ਵਿੱਚ ਕੋਈ ਵੀ ਉੱਚੀ ਬਿਲਡਿੰਗ, ਸਕਾਈ ਸਕ੍ਰੈਪਰ ਜਿਹਨੂੰ ਕਹਿੰਦੇ ਆ, ਸ਼ੀਸ਼ੇ ਵਾਲੀਆਂ ਬਿਲਡਿੰਗਸ ਉੱਚੀਆਂ ਬਹੁਤੀਆਂ ਉਹ ਨਹੀਂ ਹੈਗੀਆਂ। ਉਹ ਸਾਰਾ ਨੀਵਾਂ ਨੀਵਾਂ ਜਿਹਾ ਹੀ ਆ ਤੇ ਸਮੁੰਦਰ ਦੇ ਕੰਢੇ, ਅਹ, ਓਮਾਨ ਦੀ ਖਾੜੀ ਦੇ ਕੰਢੇ ਵਸਿਆ ਹੋਇਆ ਸ਼ਹਿਰ ਆ ਮਸਕਟ। ਤੇ ਓਮਾਨ ਦੇ ਲੋਕ ਯੂ ਏ ਈ ਜਾਂ ਅ, ਕੁਵੈਤ, ਬਹਿਰੀਨ ਦੇ ਮੁਕਾਬਲੇ ਘੱਟ ਅਮੀਰ ਨੇ। ਸੋ ਤਾਂ ਕਰਕੇ ਓਮਾਨੀ ਜਿਹੜੇ ਓਮਾਨੀ ਲੋਕ ਨੇ, ਉਹ ਆਪ ਮਿਹਨਤ ਕਰਦੇ ਆ। ਸੋ ਉਹ ਤੁਹਾਨੂੰ ਕੰਮ ਧੰਦਾ ਕਰਦੇ, ਗੱਡੀਆਂ ਗੁੱਡੀਆਂ ਚਲਾਉਂਦੇ ਮਿਲ ਜਾਂਦੇ ਆ। ਤਾਂ ਕਰਕੇ ਮੈਨੂੰ ਇਹ ਲੱਗਦਾ ਕਿ ਉਹਨਾਂ ਦੀ ਨਿਮਰਤਾ, ਉਹ ਬਾਹਰੋਂ ਗਏ ਮੁਸਾਫਰ ਨੂੰ ਬਹੁਤ ਪਿਆਰ ਨਾਲ ਮਿਲਦੇ ਆ। ਤੇ ਇੱਕ ਓਮਾਨ ਦੀ ਇਹ ਖੂਬਸੂਰਤੀ ਆ, ਖਾਸ ਕਰਕੇ ਇਹਨਾਂ ਮਹੀਨਿਆਂ ਜਦੋਂ ਘੁੰਮਣਾ ਹੋਵੇ ਤੁਸੀਂ ਅਰਬ ਅ, ਅਰਬ ਦੇਸ਼ਾਂ ਨੂੰ ਤਾਂ ਬੜਾ ਸੋਹਣਾ ਰਹਿੰਦਾ, ਮੌਸਮ ਬੜਾ ਵਧੀਆ। ਉਹਨਾਂ 'ਚ ਨਾ ਸਭ ਤੋਂ ਸੋਹਣੀ ਮੈਨੂੰ ਇਹ ਗੱਲ ਲੱਗੀ, ਉਹ ਆਪਦੇ ਪਰਿਵਾਰਾਂ ਨੂੰ ਬਹੁਤ ਸਮਾਂ ਦਿੰਦੇ ਆ ਬਾਈ। ਉਹਨਾਂ ਨੇ ਕੀ ਕਰਨਾ, ਆਪਦਾ ਰੋਟੀ ਪਾਣੀ ਤਿਆਰ ਕਰਨਾ, ਆਪਦੇ ਪਿੱਕੇ 'ਚ ਸਾਰਾ ਸਮਾਨ ਧਰਨਾ, ਗਲੀਚੇ ਗਲੂਚੇ ਜੇ, ਜਾ ਕੇ ਕਿਸੇ ਰੇਤੇ ਦੇ ਟਿੱਬੇ ਤੇ ਚੜ੍ਹ ਜਾਣਾ। ਪਹਿਲੀ ਗੱਲ ਤਾਂ ਉਹਨਾਂ ਕੋਲ ਗੱਡੀਆਂ ਜ਼ਿਆਦਾਤਰ ਫੋਰ ਬਾਈ ਫੋਰ ਨੇ। ਰੇਤੇ ਦੇ ਟਿੱਬੇ ਤੇ ਚੜ੍ਹ ਗਏ, ਉੱਥੇ ਮਾੜਾ ਜਿਹਾ ਉਹਨੂੰ ਪੱਧਰ ਕੀਤਾ, ਗਲੀਚੇ ਵਿਛਾਏ, ਆਪਦਾ ਕਾਹਵਾ, ਖਜੂਰਾਂ ਕੱਢੀਆਂ, ਰੋਟੀ ਪਾਣੀ ਕੱਢਿਆ ਤੇ ਉੱਥੇ ਸਾਰੇ ਪਰਿਵਾਰ ਨੇ ਬਹਿ ਕੇ ਢਲਦੇ ਸੂਰਜ ਦਾ ਆਨੰਦ ਮਾਣਨਾ ਤੇ ਉੱਥੇ ਖਾਣਾ ਪੀਣਾ। ਇਹ ਚੀਜ਼ ਬੜੀ ਵਧੀਆ। ਤੇ ਇੱਕ ਓਮਾਨ ਦਾ ਇੱਕ ਇਹ ਖੂਬਸੂਰਤੀ ਆ ਕਿ ਉਹ ਮਹਿਮਾਨਾਂ ਨੂੰ ਉਹਦੀ ਇੱਕ ਆ, ਉੱਥੇ ਤੁਸੀਂ ਕੈਂਪਿੰਗ ਕਿਤੇ ਵੀ ਕਰ ਸਕਦੇ ਹੋ, ਤੁਹਾਨੂੰ ਕੈਂਪਿੰਗ ਦਾ ਅੜਿੱਕਾ ਨਹੀਂ ਆਉਂਦਾ। ਜਿੱਥੇ ਤੁਹਾਨੂੰ ਰਾਤ ਪੈਂਦੀ ਆ, ਤੁਸੀਂ ਆਪਦਾ ਟੈਂਟ ਖੋਲੋ, ਟੈਂਟ ਲਾਓ ਤੇ ਸੌਂ ਜਾਓ। ਆਬਾਦੀ ਘੱਟ ਆ, ਤਾਂ ਕਰਕੇ ਬਹੁਤੀ ਕਿਸੇ ਨਾਲ ਕੋਈ ਦਖਲਅੰਦਾਜ਼ੀ ਵੀ ਨਹੀਂ। ਤੇ ਅਰਬ ਦੇਸ਼ ਨੇ ਅਮੀਰ ਉਹ ਜਾਣਦੇ ਆ ਤੇ ਉਹ ਤੁਹਾਨੂੰ ਫਿਰ ਕਹਿ ਦਿੰਦੇ ਆ ਵੀ ਕੋਈ ਕਾਹਵਾ ਪੀਣਾ ਜਾਂ ਤੁਹਾਨੂੰ ਨਾਲ ਖਜੂਰਾਂ ਜ਼ਰੂਰ ਦੇ ਕੇ ਜਾਂਦੇ ਆ ਵੀ ਤੁਸੀਂ ਪੀ ਸਕ ਖਾ ਖਾ ਪੀ ਸਕਦੇ ਹੋ, ਕੋਈ ਹੋਰ ਜੇ ਲੋੜ ਹੋਵੇ ਤਾਂ ਤੁਹਾਡੀ ਮਦਦ ਕਰਨ ਲਈ ਤਤਪਰ ਹੁੰਦੇ ਆ ਬਾਈ ਜੀ। ਇੱਕ ਨਾ ਉਹਦਾ ਸੂਰਤ ਤੋਂ ਅਸੀਂ ਮਸਕਟ ਵੱਲ ਨੂੰ ਜਾ ਰਹੇ ਸੀਗੇ। ਸੂਰਤ ਤੋਂ ਮਸਕਟ ਸਮੁੰਦਰ ਦੇ ਨਾਲ ਨਾਲ, ਇੱਕ ਪਾਸੇ ਨੀਲਾ ਡੰਝ ਸਮੁੰਦਰ ਤੇ ਇੱਕ ਪਾਸੇ ਪਹਾੜ, ਤੇ ਤੁਸੀਂ ਸੜਕ ਤੇ ਸਾਈਕਲ ਚਲਾਉਂਦੇ ਜਾਂਦੇ ਹੋ। ਮੈਂ ਤੇ ਬਲਦੇਵ ਦੋਵੇਂ ਸੀ। ਸਾਨੂੰ ਬੜੀ ਭੁੱਖ ਲੱਗੀ ਉੱਥੇ ਬਾਈ। ਸਾਨੂੰ ਇਹ ਸੀ ਵੀ ਰਾਹ 'ਚ ਕੋਈ ਨੂੰ ਖਾਣ ਨੂੰ ਮਿਲ ਜੂ, ਤੇ ਖਾਣ ਨੂੰ ਕੁਝ ਨਾ ਮਿਲਿਆ। ਤੇ ਚੜ੍ਹਾਈਆਂ ਉਤਰਾਈਆਂ ਨੇ, ਦੇਸ਼ ਸਾਰੇ ਉੱਚੇ ਨੀਵੇਂ ਆ ਉਹ ਲਗਭਗ। ਉੱਥੇ ਪੋਰਸ਼ ਗੱਡੀ ਆ ਕੇ ਰੁਕੀ, ਦੋ ਸ਼ੇਖ ਉਹਦੇ 'ਚ ਬੈਠੇ ਤੇ ਉਹਨਾਂ ਨੇ ਜੀ ਕੱਢ ਕੇ ਲਿਫਾਫਾ ਕੱਢਿਆ, ਲਿਫਾਫੇ 'ਚ ਖਾਣ ਪੀਣ ਦਾ ਸਮਾਨ। ਉਹਨੇ ਸਾਨੂੰ ਪਤਾ ਕਹਿੰਦਾ, ਉਹ ਅੰਗਰੇਜ਼ੀ ਜਾਣਦਾ ਸੀ, ਕਹਿੰਦਾ ਮੈਂ ਤੁਹਾਨੂੰ ਦੇਖ ਲਿਆ ਸੀਗਾ ਵੀ ਇੱਥੇ ਸਾਈਕਲ ਵਾਲੇ ਬੰਦੇ ਜਾ ਰਹੇ ਨੇ, ਇੱਥੇ ਖਾਣ ਪੀਣ ਨੂੰ ਕੁਝ ਨਹੀਂ। ਕਹਿੰਦਾ ਮੈਂ ਉੱਥੋਂ ਪੈਕਿੰਗ ਕਰਾਈ ਕਿਤੋਂ, ਯੂ ਟਰਨ ਲੈ ਕੇ ਤੁਹਾਡੇ ਕੋਲੇ ਆਇਆ। ਇਹੋ ਜਿਹੇ ਬੰਦੇ ਹੁੰਦੇ ਨੇ ਬਾਈ। ਤੇ ਬਾਕੀ ਬਹੁਤ ਸੋਹਣੇ ਦੇਸ਼ ਆ ਬਾਈ ਅਰਬ ਵੀ। ਅਹ ਸਾਊਦੀ ਅਰਬ ਬਹੁਤ ਵੱਡਾ ਮੁਲਕ ਆ।
ਕੱਟੜਤਾ ਸਾਊਦੀ ਅਰਬ ਦੀ ਕਿਵੇਂ, ਮਤਲਬ ਕਿ ਉਹਦੇ ਬਾਰੇ ਥੋੜ੍ਹੀ ਗੱਲ ਕਰੋ ਵੀ ਜਿਵੇਂ ਉਹ।
ਆ ਜਿਹੜੀ ਗੱਲ ਮੈਂ ਪਹਿਲਾਂ ਕਰਦਾ ਸੀ ਨਾ ਵੀ ਕਈ ਗੱਲਾਂ ਧਾਰਨਾਵਾਂ ਹੁੰਦੀਆਂ ਨੇ, ਉਹਦੇ 'ਚੋਂ ਇੱਕ ਗੱਲ ਕਰਦਾ। ਜਦੋਂ ਅਸੀਂ ਓਮਾਨ ਘੁੰਮਿਆ, ਯੂ ਏ ਈ ਘੁੰਮਿਆ, ਦੁਬਈ ਦੁਬਈ ਘੁੰਮਿਆ, ਸਾਨੂੰ ਜਿਹੜਾ ਵੀ ਆਪਣਾ ਬੰਦਾ ਮਿਲਿਆ ਕਰੇ, ਉਹ ਕਿਆ ਕਰੇ, ਸਾਊਦੀ ਅਰਬ ਬਚ ਗਏ, ਸਾਊਦੀ ਅਰਬ ਬਚ ਗਏ। ਅਸੀਂ ਉਹਨੂੰ ਪੁੱਛਿਆ ਕਰੀਏ, ਬਾਈ ਤੁਸੀਂ ਗਏ ਹੋ? ਨਹੀਂ, ਗਿਆ ਤਾਂ ਨਹੀਂ, ਸੁਣਿਆ ਮੈਂ।
ਇਹ ਨਾ ਸਬਰੀ ਅਸੀਂ ਬਾਈ ਜੇ ਦਸਾਂ ਬੰਦਿਆਂ ਨੂੰ ਇਹ ਸਵਾਲ ਕੀਤਾ ਵੀ ਤੁਸੀਂ ਗਏ ਹੋ, ਨਹੀਂ ਸੁਣਿਆ, ਦਸਾਂ ਚੋਂ ਇੱਕ ਬੰਦੇ ਨੇ ਕਿਹਾ ਵੀ ਹਾਂ ਮੇਰੇ ਨਾਲ ਕੋਈ ਮਾੜਾ ਵਾਕਾ ਉੱਥੇ ਹੋਇਆ।
ਕਹਿੰਦੇ
ਸੋ ਕੁਝ ਧਾਰਨਾਵਾਂ ਏਦਾਂ ਬਣ ਜਾਂਦੀਆਂ ਨੇ। ਪਰ ਸਾਊਦੀ ਅਰਬ ਦਾ ਵੀ ਵਧੀਆ ਤਜਰਬਾ ਰਿਹਾ। ਸਾਊਦੀ 'ਚ ਇੱਕ ਦਿਨ ਮੈਂ ਜਾਈ ਜਾਵਾਂ ਬਾਈ, ਦਮਾਮ ਦੇ ਨੇੜੇ ਤੇੜੇ, ਤੇ ਮਾਰੂਥਲ ਹਵਾਵਾਂ ਬਹੁਤ ਤੇਜ਼ ਹੁੰਦੀਆਂ ਨੇ, ਪੂਰੀ ਤੇਜ਼ ਹਵਾ ਤੇ ਹਵਾ ਵੀ ਕ੍ਰਾਸ ਐਂ ਧੱਕੇ ਮਾਰ ਰਹੀ ਸੀ। ਤੇ ਉੱਥੇ ਪੁਲਿਸ ਵਾਲੇ ਨੇ ਗੱਡੀ ਰੋਕੀ, ਮੈਨੂੰ ਕਹਿੰਦਾ ਵੀ
ਗੁਰਪ੍ਰੀਤ, ਉਹ ਉਹ ਫੁੱਲ ਲੈ ਲੈ, ਫੜ ਆ, ਦੇ ਦਿਓ ਇਹਨੂੰ, ਦੇ ਦਿਓ ਫ- ਫੁੱਲ।
ਹਾਂਜੀ ਕੋਈ ਨਾ ਜੀ, ਕੋਈ ਨਾ
ਨਹੀਂ ਨਹੀਂ, ਕੋਈ ਰੱਖਣ ਦੇ ਫੁੱਲ।
ਨਹੀਂ, ਕੋਈ ਨਹੀਂ, ਗੱਲ ਕਰਨੀ ਵਧੀਆ ਰਹੂਗੀ, ਫੜ ਲਾ ਫਿਰ ਬਾਅਦ ਚ ਵੀ।
ਚੱਲਣ ਦੋ ਜੀ,
ਦੋ ਚਾਰ ਐਕਸਟਰਾ ਫੁੱਲ ਮਾਰਦੀ ਪਈ ਆ।
ਆ ਲਓ ਜੀ।
ਫੜਾ
ਬਹੁਤ ਬਹੁਤ ਧਿਆਨ ਜਾਂਦਾ
ਅੱਛਾ, ਉਹ ਧਿਆਨ ਖਿੱਚੀਦਾ।
ਧਿਆਨ ਕੀਤਾ
ਸੋ ਉੱਥੇ ਉਹ ਪੁਲਿਸ ਵਾਲੇ ਨੇ ਮੈਨੂੰ ਕਿਹਾ ਵੀ ਕ੍ਰਾਸ ਵਿੰਡ ਬਹੁਤ ਜ਼ਿਆਦਾ ਤੇਜ਼ ਆ, ਕਹਿੰਦਾ ਵੀ ਤੂੰ ਐ ਸੜਕ ਤੇ ਸਾਈਕਲ ਇੱਥੇ ਚਲਾਉਣਾ ਤੇਰੇ ਲਈ ਸੇਫ ਨਹੀਂ।
ਫੁੱਲ ਅੱਖ ਖੇਡਦੀ।
ਤੇ ਉਹਨੇ ਮੈਨੂੰ ਕਿਹਾ ਵੀ ਤੂੰ ਉੱਥੇ ਲਿਫਟ ਲੈ ਕੇ ਚੱਲ ਜੀ। ਵੀਹ ਤੀਹ ਕਿਲੋਮੀਟਰ ਲਿਫਟ ਲੈ ਕੇ ਮੈਂ ਪਾਕਿਸਤਾਨੀ ਨਾਲ ਗਿਆ। ਇੱਕ ਉਹਨਾਂ ਦੇਸ਼ਾਂ ਦੀ ਸੇਫਟੀ ਦੀ ਗੱਲ ਮੈਂ ਤੁਹਾਨੂੰ ਦੱਸਦਾ ਬਾਈ ਜੀ, ਆਪਣੇ ਕਿਤੇ ਹਾਦਸਾ ਹੋ ਜੇ, ਕੋਈ ਲੁੱਟ ਖੋਹ ਹੋ ਜੇ, ਆਪਾਂ ਨੂੰ ਫੋਨ ਕਰਨਾ ਪੈਣਾ, ਪੁਲਿਸ ਫੇਰ ਆਊਗੀ, ਫਿਰ ਤਫਤੀਸ਼ ਕਰੂ, ਉਧਰੋਂ ਬੰਦਾ ਨਿਕਲ ਨੁਕਲ ਜਾਂਦਾ। ਉੱਥੇ ਨਾ ਮੈਂ ਇਹ ਦੇਖਿਆ ਕਿ ਦਸ ਦਸ ਕਿਲੋਮੀਟਰ ਬਾਅਦ ਉਹਨਾਂ ਦੀ ਗੱਡੀ ਖੜੀ ਆ, ਇੱਥੇ ਵੀ ਪੁਲਿਸ ਦੀ ਗੱਡੀ ਖੜੀ ਆ, ਦਸ ਕਿਲੋਮੀਟਰ ਬਾਅਦ ਵੀ, ਦਸ ਕਿਲੋਮੀਟਰ ਬਾਅਦ, ਦਸ ਕਿਲੋਮੀਟਰ ਬਾਅਦ ਵੀ। ਸੋ ਇਹ ਚੀਜ਼ ਬੜੀ ਖਾਸ ਆ। ਤੇ ਉਹਨਾਂ ਨੇ ਮੇਰਾ ਦੋ ਤਿੰਨ ਥਾਵੇਂ ਮੈਨੂੰ ਰੋਕਿਆ, ਉਹਨਾਂ ਨੇ ਪਾਸਪੋਰਟ ਚੈੱਕ ਕੀਤਾ, ਵੀਜ਼ਾ ਚੈੱਕ ਕੀਤਾ ਤੇ ਮੈਨੂੰ ਜਾਣ ਦਿੱਤਾ ਉਹਨੇ। ਫਿਰ ਉਹ ਉਹ ਜਿਹੜਾ ਪੁਲਿਸ ਵਾਲਾ ਸੀ, ਉਹਨੇ ਸਾਰੇ ਰੂਟ ਤੇ ਦੱਸਤਾ ਕਿ ਇੱਕ ਬੰਦਾ ਉਹ ਇੰਡੀਆ ਤੋਂ ਆ ਤੇ ਉਹ ਸਾਈਕਲ ਤੇ ਜਾ ਰਿਹਾ, ਵੀ ਉਹਨੂੰ ਤੁਸੀਂ ਨਾ ਰੋਕਿਓ। ਸੋ ਇਦਾਂ ਕਰ ਲੈਂਦੇ ਆ।
ਵਾਹ, ਕਿਆ
ਕਹਿਣ ਦਾ ਭਾਵ ਕਿ ਸੇਫਟੀ ਦਾ ਇੰਨਾ ਜ਼ਿਆਦਾ ਧਿਆਨ ਰੱਖਿਆ ਜਾਂਦਾ ਬਾਈ ਜੀ ਉਹ। ਤੇ ਬਾਕੀ ਜਿਹੜੇ ਅਰਬ ਦੇਸ਼ ਨੇ ਉਹ ਟੂਰਿਜ਼ਮ ਨੂੰ, ਸੈਰ ਸਪਾਟੇ ਨੂੰ ਖੋਲ ਰਹੇ ਆ, ਤਾਂ ਕਰਕੇ ਉਹਨਾਂ ਨੂੰ ਪਤਾ ਕਿ ਮੀਟ ਤੇ ਸ਼ਰਾਬ ਸਾਨੂੰ ਵੰਡਣਾ ਪੈਣਾ ਜੇ ਸਾਡੇ ਕੋਲੇ ਲੋਕ ਆਉਂਦੇ ਆ।
ਆਉਂਦੇ
ਕਤਰ ਦੇ ਵਿੱਚ ਹੋਇਆ ਸੀ ਨਾ ਫੀਫਾ ਦੋ ਹਜ਼ਾਰ ਬਾਈ, ਉਦੋਂ ਕਹਿੰਦੇ ਕਿ ਉਹਨਾਂ ਨੇ ਸ਼ਰਾਬ ਤੇ ਥੋੜੀ ਜਿਹੀ ਪਾਬੰਦੀ ਰੱਖੀ, ਤਾਂ ਕਰਕੇ ਕੀ ਹੁੰਦਾ ਸੀ, ਲੋਕ ਜਹਾਜ਼ ਤੋਂ ਉਤਰਦੇ ਸੀ, ਮੈਚ ਦੇਖਿਆ, ਚਲੇ ਜਾਂਦੇ ਸੀ।
ਹੂੰ।
ਚਲੇ ਜਾਂਦੇ ਹੋ।
ਸੋ ਉਹਨਾਂ ਨੂੰ ਉੱਥੋਂ ਇੱਕ ਘਾਟਾ ਪਿਆ ਫਾਈਨੈਂਸ਼ੀਅਲੀ ਉਸ ਦੇਸ਼ ਨੂੰ ਵੀ ਯਾਰ ਜੇ ਸ਼ਰਾਬ ਹੁੰਦੀ ਤਾਂ ਚਲੋ ਸਾਨੂੰ ਸਾਰੇ ਆਮਦਨ ਹੋਰ ਵੀ ਹੋ ਜਾਂਦੀ। ਉਹ ਦੇਸ਼ ਖੁੱਲ ਰਿਹਾ। ਸਭ ਤੋਂ ਵੱਧ ਹੈਰਾਨੀ ਬਾਈ ਮੈਨੂੰ ਹੋਈ ਸੀ ਯੂਏਈ, ਜਿਹਨੂੰ ਆਪਾਂ ਦੁਬਈ ਕਹਿ ਦਿੰਦੇ ਆ, ਯੂਏਈ ਦੀਆਂ ਸੱਤ ਸਟੇਟਾਂ ਨੇ, ਫਜੀਰਾ, ਰਸਲ ਖੇਮਾ, ਅਜਮਾਨ, ਉਮਲ ਕੁਵੈਨ, ਅਬੂ ਧਾਬੀ ਤੇ ਇਹ ਇਹ ਸਾਰੀਆਂ ਆ ਜਾਂਦੀਆਂ ਨੇ।
ਹਾਂ,
ਇੱਕ ਥਾਂ ਤੇ ਅਸੀਂ ਇੱਕ ਦੁਕਾਨ ਦੇਖੀ, ਉਹ ਤੇ ਲਿਖਿਆ ਹੋਇਆ ਸੀ ਓਨਲੀ ਫਾਰ ਨਾਨ ਮੁਸਲਿਮਸ, ਤੇ ਸਾਨੂੰ ਹੈਰਾਨੀ ਹੋਈ ਇਹ ਹੋਈ ਵੀ ਉੱਥੇ ਸੂਰ ਦਾ ਮੀਟ ਵਿਕ ਰਿਹਾ ਸੀਗਾ।
ਅੱਛਾ, ਵਾਹ,
ਸੋ ਜਿਹੜੀ ਤੁਸੀਂ ਗੱਲ ਕੀਤੀ ਨਾ ਕੱਟੜਤਾ ਵਾਲੀ, ਉਹ ਰਿਆਦ ਦੇ ਵਿੱਚ ਵੀ ਹੁਣ ਠੇਕਾ ਖੁੱਲ ਗਿਆ ਅਫੀਸ਼ੀਅਲੀ।
ਹੂੰ,
ਸੋ ਜਿੱਦਾਂ ਹੁਣ ਤੁਹਾਨੂੰ ਪਤਾ ਵੀ ਜਿਹੜੇ ਸਾਊਦੀ ਅਰੇਬੀਆ ਦੇ ਪਰਲਾ ਪਾਸਾ, ਉੱਥੇ ਅਲੋਲਾ ਦੇ ਨੇੜੇ ਇੱਕ ਬਹੁਤ ਵੱਡੀ ਸਿਟੀ ਬਣਾਈ ਜਾਂਦੇ ਆ, ਇੱਕ ਸੌ ਸੱਤਰ ਕਿਲੋਮੀਟਰ ਲੰਮਾ ਸ਼ਹਿਰ ਆ। ਤੁਸੀਂ ਕਿਤੇ ਨਾ ਕਿਤੇ ਚਰਚਾ ਸੁਣੀ ਹੋਣੀ ਆ ਉਹਦੀ, YouTube ਤੇ ਸਰਚ ਕਰਿਓ ਬਾਈ ਜੀ। ਤੇ ਉੱਥੇ ਵੀ ਉਹਨਾਂ ਨੂੰ ਪਤਾ ਜੇ ਲੋਕਾਂ ਨੂੰ ਸੱਦਣਾ ਤੇ ਸਾਨੂੰ ਸਾਰਾ ਕੁਝ ਦੇਣਾ ਪੈਣਾ। ਉਹ ਕੱਟੜਤਾ ਵਾਲਾ ਕੰਮ ਥੋੜਾ ਜਿਹਾ ਘਟਾਈ ਜਾਂਦੇ ਆ। ਉੱਥੇ ਨਾ ਬਾਈ ਜੀ ਕੁੜੀਆਂ ਨੂੰ ਗੱਡੀ ਨਹੀਂ ਚਲਾਉਣ ਦਿੰਦੇ ਸੀਗੇ ਸਾਊਦੀ ਅਰੇਬੀਆ ਦੇ ਵਿੱਚ। ਸੋ ਜਿਹੜਾ ਉੱਥੇ ਨਵਾਂ ਰਾਜਕੁਮਾਰ ਬਣਿਆ, ਉਹਨੇ ਫਿਰ ਕਿਹਾ ਵੀ ਕੁੜੀਆਂ ਨੂੰ ਡਰਾਈਵਿੰਗ ਲਾਇਸੈਂਸ ਦਿੱਤੇ, ਜਿਹੜੇ ਬਹੁਤਾ ਵਿਰੋਧ ਕਰਦੇ ਸੀ ਉਹ ਚੱਕ ਕੇ ਅੰਦਰ ਵੀ ਸਿੱਟੇ ਕਹਿੰਦੇ।
ਵਾਹ, ਕੀ ਬਾਤ।
ਸੋ ਐਦਾਂ ਚੱਲਦਾ। ਹਾਂ, ਇਹ ਜ਼ਰੂਰ ਹੈਗਾ ਵੀ ਪਰਦਾ ਉਹਨਾਂ ਦੇਸ਼ਾਂ 'ਚ ਬਹੁਤ ਜ਼ਿਆਦਾ। ਸਾਊਦੀ ਅਰੇਬੀਆ ਦੇ ਇੱਕ ਬਹਿਰੀਨ ਨਿੱਕਾ ਜਿਹਾ ਟਾਪੂ ਆ ਜੀ, ਉਹਦਾ ਇੱਕੋ ਇੱਕ ਬਾਰਡਰ ਲੱਗਦਾ ਸਾਊਦੀ ਅਰਬ ਨਾਲ, ਉਹ ਵੀ ਇੱਕ ਪੁਲ ਆ ਪੱਚੀ ਕਿਲੋਮੀਟਰ ਲੰਮਾ ਜਿਹੜਾ ਸਮੁੰਦਰ ਤੇ ਬਣਿਆ ਹੋਇਆ। ਸਾਢੇ ਬਾਰਾਂ ਕਿਲੋਮੀਟਰ ਬਹਿਰੀਨ ਦਾ ਪੁਲ ਆ, ਸਾਢੇ ਬਾਰਾਂ ਕਿਲੋਮੀਟਰ ਸਾਊਦੀ ਅਰਬ ਦਾ ਪੁਲ ਆ। ਉਹਦੇ ਵਿਚਾਲੇ ਜਿਹੜਾ ਪੁਲ ਦੇ ਵਿਚਕਾਰ ਦੋਵੇਂ ਦੇਸ਼ਾਂ ਦੀ ਇਮੀਗ੍ਰੇਸ਼ਨ ਹੁੰਦੀ ਆ। ਪਰਦੇ ਦੀ ਗੱਲ ਕਰਦਾ ਮੈਂ, ਉੱਥੇ ਉੱਥੇ ਜਿਹੜੀਆਂ ਬੀਬੀਆਂ ਬੈਠੀਆਂ ਸੀ ਇਮੀਗ੍ਰੇਸ਼ਨ ਆਫੀਸਰਸ, ਉਹਨਾਂ ਨੇ ਬੁਰਕੇ ਪਾਏ ਹੋਏ, ਹੱਥ ਰਹਿ ਗਏ ਨੰਗੇ, ਹੱਥਾਂ ਤੇ ਕਾਲੇ ਦਸਤਾਨੇ ਚੜਾਏ ਹੋਏ ਤੇ ਅੱਖਾਂ ਦੇ ਉੱਤੇ ਐਨਕਾਂ ਲਾਈਆਂ ਹੋਈਆਂ। ਸੋ ਇਹ ਆਹ ਲੈਵਲ ਦਾ ਰੱਖਦੇ ਨੇ ਬਾਈ। ਤੇ ਇੱਕ ਉਹਨਾਂ ਲੋਕਾਂ ਦੀ ਖੂਬੀ ਕਹਿ ਲਈਏ ਕਿ ਉਹਨਾਂ ਕੋਲ ਨਾ ਜਿਹੜੇ ਲੰਮੇ ਲੀੜੇ ਪਾਏ ਹੁੰਦੇ ਆ, ਉਹਨੂੰ ਕੰਧੂਰਾ ਕਹਿੰਦੇ ਆ, ਉਹਦੇ ਚੋਂ ਇੱਕ ਬੜੀ ਸੋਹਣੀ ਵਾਸ਼ਨਾ ਹੁੰਦੀ ਆ।
ਅੱਛਾ।
ਜਿੱਥੇ ਪੰਜ ਦਸ ਅਰਬੀ ਖੜੇ ਗੱਲਾਂ ਕਰ ਰਹੇ ਨੇ, ਆਲਾ ਦੁਆਲਾ ਐਨ ਸੁਗੰਧੀ ਨਾਲ ਭਰਿਆ ਹੁੰਦਾ।
ਵਾਹ, ਕੀ
ਉਹ ਇੱਕ ਤਾਂ ਇਤਰ ਬੜੇ ਲਾਉਂਦੇ ਨੇ ਤੇ ਇੱਕ ਬਖੂਰ ਹੁੰਦਾ, ਧੂੰਆਂ ਜਿਹਾ ਕਰ ਲੈਂਦੇ ਆ, ਜਿਵੇਂ ਆਪਣੇ ਧੂੰਆਂ ਜਿਹਾ ਕਰ ਲੈਂਦੇ ਸਮੱਗਰੀ ਜੀ ਪਾ ਕੇ, ਸੋ ਉਸੇ ਤਰ੍ਹਾਂ ਧੂੰਆਂ ਹੁੰਦਾ, ਉਹ ਸਾਰੇ ਕੰਧੂਰੇ ਨੂੰ ਐ ਭਰ ਲੈਂਦੇ ਆ ਉਹਦੇ ਨਾਲ, ਤੇ ਉਹ ਫਿਰ ਲਪਟਾਂ ਹੀ ਖਿਲਾਰਦੇ ਫਿਰਦੇ ਜਿੱਥੋਂ ਦੀ ਲੰਘਦੇ ਆ।
ਹਾਂ। ਅੱਛਾ। ਵਾਹ, ਕੀ ਬਾਤ।
ਸੋ ਇਹ ਆ ਗੱਲ ਬਾਈ ਗਲਫ ਦੇਸ਼ਾਂ ਦੀ।
ਅਹ ਤੁਸੀਂ ਨਾਰਥ ਈਸਟ ਵੀ ਤੁਸੀਂ ਤਕਰੀਬਨ ਵੈਸੇ ਸਾਰਾ ਦੇਖਿਆ ਹੀ ਆ, ਨਾਰਥ ਈਸਟ ਬਾਰੇ ਵੀ ਥੋੜਾ ਜਿਹਾ ਦੱਸੋ ਵਿਸਥਾਰ ਨਾਲ, ਆਪਣੇ ਇੰਡੀਆ ਦੇ ਨਾਰਥ ਈਸਟ ਬਾਰੇ।
ਹਾਂਜੀ, ਨਾਰਥ ਈਸਟ ਬਹੁਤ ਸੋਹਣਾ ਬਾਈ ਜੀ। ਨਾਰਥ ਈਸਟ ਜਦੋਂ ਅਸੀਂ ਘੁੰਮਣ ਗਏ ਸੀ, ਅਸੀਂ ਬੰਗਾਈ ਗਾਉਂ ਤੋਂ ਸ਼ੁਰੂ ਕੀਤਾ ਸੀਗਾ। ਬੰਗਾਈ ਗਾਉਂ, ਫਿਰ ਅਸੀਂ ਵੇਖਿਆ ਸੀ ਅਸਾਮ ਦੇ ਵਿੱਚ national park, Manas national park. ਤੇ ਨੈਸ਼ਨਲ ਪਾਰਕ ਤੁਹਾਡੇ 'ਚ ਬਹੁਤ ਸਾਰੇ ਵੀਰਾਂ ਭਰਾਵਾਂ ਨੇ ਘੁੰਮੇ ਵੀ ਹੋਏ ਆ, ਮੈਂ ਵੀ ਬਹੁਤ ਦੇਖੇ ਆ। ਨੈਸ਼ਨਲ ਪਾਰਕ ਹਮੇਸ਼ਾ ਤੁਹਾਡਾ ਲੱਕ ਹੁੰਦਾ, ਪਤਾ ਨਹੀਂ ਤੁਹਾਨੂੰ ਉੱਥੇ ਕੋਈ ਚੀਤਾ, ਸ਼ੇਰ, ਹਾਥੀ ਦਿਸ ਜੇ ਦਿਸ ਜੇ, ਨਾ ਦਿਸੇ ਨਾ ਦਿਸੇ।
ਹਾਂ, ਨਾ ਬਿਲਕੁਲ।
ਇਹ ਵੀ ਦਿਨ ਹੁੰਦਾ ਬਾਈ ਜੀ, ਪਤਾ ਹੀ ਨਹੀਂ ਕਿਹੜੇ ਬੰਦੇ ਨੂੰ। ਸਗੋਂ ਜਦੋਂ ਤੁਹਾਡੇ ਨਾਲ ਗਾਈਡ ਹੁੰਦਾ ਨਾ, ਉਹ ਕਹਿੰਦਾ ਹੁੰਦਾ ਕਿ ਅੱਜ ਤੁਸੀਂ ਲੱਕੀ ਹੋ, ਤੁਹਾਨੂੰ ਇੰਨੇ ਜਾਨਵਰ ਦੇਖਣ ਨੂੰ ਮਿਲ ਗਏ, ਕਿਉਂਕਿ ਉਹ ਉਹਨਾਂ ਦਾ ਘਰ ਆ, ਸੋ ਉਹਨਾਂ ਦੀ ਮਰਜ਼ੀ ਆ ਵੀ ਉਹ ਅੱਜ ਉੱਥੇ ਹੈਗੇ ਨੇ।
ਹਾਂ ਹਾਂ ਹਾਂ, ਬਿਲਕੁਲ।
ਉਹ ਪੰਜਾਬੀ ਵੀ ਬੜੀ ਸੋਹਣੀ ਬੋਲੀ ਸੀ ਉਹਨਾਂ ਨੇ, ਟੁੱਟੀ ਪੰਜਾਬੀ ਨਹੀਂ ਬੋਲੀ। ਜਿਵੇਂ ਉਹ ਕਹਿੰਦੇ ਸੀ ਨਾ ਵੀ ਮੈਂ ਹੁਣ ਸਵੇਰੇ ਉੱਠਦੀ ਆ, ਮੈਂ ਧਾਰਾਂ ਕੱਢਦੀ ਆ ਪਸ਼ੂਆਂ ਦੀਆਂ,
ਹਾਂਜੀ ਹਾਂਜੀ। ਹਾਂ।
ਹਾਂਜੀ, ਐ ਠੇਠ ਪੰਜਾਬੀ ਸੀ ਉਹਦੀ।
ਹਨਾ, ਉਹ ਪਤਾ ਲੱਗਦਾ ਵੀ ਵਾਕਈ ਬੜੀ
ਅੱਛਾ, ਫਿਰ ਉਹ ਹੈ ਨਾ ਘਰੇ ਪਾਠ ਵੀ ਕਰਦੇ ਆ, ਉਹ ਸਾਰਾ ਕੁਛ ਉਹਨਾਂ ਦਾ।
ਘਰੇ ਗੁਰੂ ਮਹਾਰਾਜ ਦਾ ਪਾਠ ਪ੍ਰਕਾਸ਼।
ਇੱਕ ਉਹ ਜਿਹੜੀ ਹਿੰਦੀ ਬੋਲਦੀ ਸੀ ਕੁੜੀ, ਫਿਲਮਾਂ ਤੋਂ ਉਹਨੇ ਸਿੱਖੀ ਸੀ, ਉਹ ਬੜੀ ਹੈਰਾਨ ਕਰਨ ਵਾਲੀ ਸੀ।
ਹਾਂਜੀ, ਉਹ ਬਹੁਤ ਹੈਰਾਨੀ ਵਾਲੀ ਖਬਰ। ਕਿਸੇ ਨੂੰ ਕਿਸੇ ਵੀ ਬੋਲੀ ਨੂੰ ਤੁਸੀਂ ਫਿਲਮ ਦੇਖ ਕੇ ਸਿੱਖ ਲੈਣਾ ਕਿੱਡੀ ਵੱਡੀ ਗੱਲ ਹੈ ਜੀ।
ਬਹੁਤ ਵੱਡੀ ਗੱਲ ਹੈ।
ਉਹ ਮਿਲੀ ਸੀ ਮੈਨੂੰ ਇਥੋਪੀਆ ਦਾ ਸ਼ਹਿਰ ਸੀ ਇੱਕ ਜਿੰਕਾ, ਉੱਥੇ ਮਿਲੀ ਸੀ।
ਹਾਂਜੀ।
ਕਈ ਥਾਵਾਂ ਤੇ ਮਿਲੇ ਉਹੋ ਜਿਹੇ ਬੰਦੇ ਜਿਹੜੇ ਬਾਲੀਵੁੱਡ ਦੇਖ ਕੇ, ਫਿਲਮਾਂ ਦੇਖ ਕੇ ਹਿੰਦੀ ਬੋਲਣੀ ਸਿੱਖ ਗਏ।
ਹਾਂਜੀ ਹਾਂਜੀ।
ਜਦੋਂ ਸਾਡੇ ਵਾਸਤੇ ਅੱਜ ਨਾ ਇਹਦੇ ਭਰਾ ਭਤੀਜੇ ਸਾਰੇ ਆਸਟ੍ਰੇਲੀਆ ਤੋਂ ਆਏ ਆ, ਲੰਚ ਹੁਣੇ ਹੀ ਸੀ- ਆ ਹੀ ਰਹੇ ਕਿ ਹੁਣ ਬੈਠੋ ਤੁਸੀਂ, ਅਸੀਂ ਪਹਿਲਾਂ ਉਹਨਾਂ ਨੇ ਪੈਰ ਰੱਖ ਲਏ, ਅਸੀਂ ਹੁਣ ਤੁਸੀਂ ਅਜੇ ਅਸੀਂ ਉਹਨਾਂ ਨੂੰ ਰਿਸੀਵ ਕਰਕੇ ਭਾ ਆਏ ਹਾਂ ਬਸ।
ਪੰਜ ਮਿੰਟ ਬਸ ਆ ਗਏ।
ਵੱਡੇ ਬਾਈ, ਮੈਂ ਤਾਂ ਹਮੇਸ਼ਾ ਹੀ ਸਤਿਕਾਰ ਕਰਦਾ ਬਾਈ ਤੁਹਾਨੂੰ, ਕੋਈ ਬੇਦਾ ਸਮਾਂ
ਮੈਂ ਕਿਹਾ ਤੁਸੀਂ ਸਰ ਮੈਂਟਰ ਸਿੰਘ ਮਨਮੋਹਨ ਬਾਬਾ ਜੀ ਦੇ ਇਹਨਾਂ ਨੂੰ ਉਹਨਾਂ ਨੂੰ
ਹਾਂ, ਅਸੀਂ ਫਾਲੋਅਰ ਤਾਂ ਪਹਿਲਾਂ ਉਹਨਾਂ ਦੇ ਬਾਬਾ ਜੀ ਦੇ ਬਹੁਤ ਰਹੇ ਆ, ਅਹ ਗਦਰੀ ਮੇਲੇ ਤੇ ਮਿਲਦੇ ਵੀ ਅਸੀਂ ਮਿਲੇ ਨਹੀਂ ਉਹਨਾਂ ਨੂੰ। ਸਾਨੂੰ ਸ਼ੁਰੂਆਤ ਉੱਥੋਂ ਹੀ ਹੋਈ ਹੈ, ਮਤਲਬ
ਅਸੀਂ ਦੋ ਚਾਰ ਵਾਰੀ ਜਾ ਜਾ ਕੇ ਛੱਡ ਗਏ ਅਸੀਂ ਉਹਨਾਂ ਚੋਂ ਵਾਲੇ ਵੀ ਜਿਹੜੇ ਕਿਹੜਾ ਕਿਹੜਾ ਕੱਢ ਕੇ ਛੱਡ ਗਏ।
ਪਰ ਸਾਈਕਲ ਤੇ ਨਹੀਂ, ਬਾਈਕ ਤੇ।
ਹੁਣ ਇਸ ਵੇਲੇ ਐਗਜ਼ੈਕਟ
ਕਿੱਧਰ ਕਿੱਧਰ ਜਾਏ?
ਅਸੀਂ ਇੱਧਰ ਲੇਹ ਲਦਾਖ ਸਾਈਡ ਵੀ ਆ, ਕਾਜ਼ਾ ਵਾਲੀ ਸਾਈਡ ਵੀ ਗਏ ਆ, ਬਾਈ ਟ੍ਰੇਨ ਅਸੀਂ ਕੰਨਿਆ ਕੁਮਾਰੀ ਸਾਰੇ ਇੱਧਰ।
ਆਇਆ ਕਿ ਨਹੀਂ? ਹਾਂ।